ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਸੀ ਕਿ ਆਪਣਾ ਵਿੱਕੀ ਬਬਰਾ ਤੇ ਇਹਨਾਂ ਦੀ ਟੀਮ ਵੱਲੋਂ ਹਰ ਸਾਲ ਕੈਂਪ ਲਾਇਆ ਜਾਂਦਾ ਬਲੱਡ ਬੈਂਕ ਦਾ, ਖੂਨਦਾਨ ਮਹਾਂਦਾਨ। ਬੜਾ ਵਧੀਆ ਪੁੰਨ ਦਾ ਕੰਮ ਕਰਦੇ ਨੇ ਇਹ ਤੇ ਬੜੇ ਚਿਰ ਤੋਂ ਇਹ ਚੀਜ਼ ਨਾਲ ਜੁੜੇ ਹੋਏ ਆ। ਤੇ ਇਹ ਪਹਿਲੀ ਦਸੰਬਰ ਨੂੰ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ ਤਿੰਨ ਵਿੱਚ ਕੈਂਪ ਲਾ ਰਹੇ ਨੇ ਤੇ ਸਾਰੇ ਭੈਣਾਂ ਭਰਾਵਾਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਇਹਨੂੰ ਆਸ਼ੀਰਵਾਦ ਦੇਣ ਆਓ, ਇਹਦੀ ਟੀਮ ਨੂੰ ਆਸ਼ੀਰਵਾਦ ਦੇਣ ਆਓ। ਤੇ ਆਪਣਾ ਨੌਜਵਾਨਾਂ ਨੂੰ ਬੇਨਤੀ ਆ ਵੀ ਸਾਰੇ ਆਪਣਾ ਖੂਨਦਾਨ ਕਰਨ, ਜਿਹੜੇ ਜਿਹੜੇ ਵੀਰ ਖੂਨਦਾਨ ਕਰਨਾ ਚਾਹੀਦਾ ਸਾਨੂੰ। ਇੱਕ ਤੇ ਇਹਨਾਂ ਆਪਣਾ ਖੂਨ ਨਵਾਂ ਬਣਦਾ ਵਾ ਤੇ ਕਿਸੇ ਦਾ ਇਸੇ ਬਹਾਨੇ ਪੁੰਨ ਵੀ ਹੋ ਜਾਂਦਾ ਵਾ। ਬਸ ਜੀ, ਇੰਨਾ ਕਹਿੰਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।